Ka Marg channel subscribe ਕਰ ਲਿਓ ਸੰਗਤ ਜੀਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸ਼੍ਰੀਮਾਨ ਸੰਤ Baba Attar Singh ji ਮਹਾਂਪੁਰਖ Mastuana Sahib ਵਾਲੇ, ਸਾਧ ਸੰਗਤ, ਜਿਨ੍ਹਾਂ ਦੇ ਜੀਵਨ ਦੇ ਵਿੱਚੋਂ ਆਪਾਂ ਲਗਾਤਾਰ ਸਾਖੀਆਂ ਸਾਂਝੀਆਂ ਕਰਦੇ ਆ ਰਹੇ ਹਾਂ ਸੰਗਤ ਦੇ ਆਸ਼ੀਰਵਾਦ ਦੇ ਸਦਕਾ। ਔਰ ਪਿਆਰਿਓ, ਇੱਕ ਵਾਰ ਜਦੋਂ ਸੰਤ Baba Attar Singh ji ਮਹਾਂਪੁਰਖ ਦਿੱਲੀ ਗਏ ਸੀ, ਜਲੂਸ ਦੇ ਨਜ਼ਾਰੇ, ਉਹ ਸਾਖੀ ਅੱਜ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਵੱਧ ਤੋਂ ਵੱਧ ਸੰਗਤ ਜਿਹੜੀ ਹੈ ਇਸ ਵੀਡੀਓ ਨੂੰ ਸ਼ੇਅਰ ਕਰੇ। ਸੋ ਆਖਰ ਕਿਸ ਤਰ੍ਹਾਂ ਰਾਜਿਆਂ ਦੇ ਸਾਹਮਣੇ ਖੜੇ ਹੋ ਕੇ Baba Attar Singh ji ਨੇ ਇਹ ਜੁਰਤ ਰੱਖੀ, ਜਿਵੇਂ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਬਾਬਰ ਨੂੰ ਜਾਬਰ ਕਹਿ ਦਿੱਤਾ ਸੀ, ਉਸੇ ਤਰ੍ਹਾਂ ਇਹਨਾਂ ਰਾਜਿਆਂ ਨੂੰ ਝੂਠੇ ਰਾਜੇ ਕਰਾਰ ਦਿੱਤਾ ਤੇ ਇੱਕ ਪਰਮਾਤਮਾ ਨੂੰ ਸੱਚਾ ਰਾਜਾ ਦੱਸਿਆ ਸੀ Baba Attar Singh ji ਨੇ। ਉਹ ਸਾਖੀ ਨੂੰ ਅੱਜ ਆਪਾਂ ਸਾਂਝੀ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, Baba Attar Singh ji ਮਹਾਂਪੁਰਖ ਜਦੋਂ ਵੀ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਦੀ ਗੱਲ ਆਉਂਦੀ ਸੀ ਤਾਂ ਉਹ ਸਾਰਿਆਂ ਨੂੰ ਪਿੱਛੇ ਕਰ ਦਿੰਦੇ ਸੀ, ਚਾਹੇ ਕੋਈ ਰਾਜਾ ਹੈ, ਚਾਹੇ ਕੋਈ ਮਹਾਰਾਜਾ ਹੈ, ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਦੇ ਵਿੱਚ ਉਹਨਾਂ ਨੇ ਕਦੇ ਢਿੱਲ ਨਹੀਂ ਵਰਤੀ। ਅੱਜ ਵਾਲੇ ਸਾਡੇ ਜਿਹੜੇ ਲੋਕ ਨੇ, ਭਾਵੇਂ ਅਸੀਂ ਹੋਈਏ, ਅਸੀਂ ਕਿਤੇ ਨਾ ਕਿਤੇ ਢਿੱਲ ਜ਼ਰੂਰ ਵਰਤ ਜਾਂਦੇ ਹਾਂ, ਪਰ Baba Attar Singh ji ਨੇ ਕਦੇ ਢਿੱਲ ਨਹੀਂ ਵਰਤੀ। ਪਿਆਰਿਓ, ਗੁਰੂ ਮਹਾਰਾਜ ਦੇ ਸਤਿਕਾਰ ਦੇ ਵਿੱਚ ਤਾਂ ਉਹਨਾਂ ਨੇ ਕਦੇ ਵੀ ਢਿੱਲ ਨਹੀਂ ਵਰਤੀ। ਪਿਆਰਿਓ, ਉਹਨਾਂ ਨੇ ਵੱਧ ਤੋਂ ਵੱਧ ਸਤਿਕਾਰ ਗੁਰਬਾਣੀ ਨੂੰ ਦਿੱਤਾ। ਜਿੰਨਾ ਸਤਿਕਾਰ ਉਹਨਾਂ ਨੇ ਗੁਰਬਾਣੀ ਨੂੰ ਦਿੱਤਾ, ਮੈਂ ਕਹਿੰਦਾ ਆਪਣੀ ਸਾਰੀ ਜ਼ਿੰਦਗੀ ਲੰਘ ਜਾਊਗੀ, ਅਸੀਂ ਓਨਾ ਸਤਿਕਾਰ ਕਦੇ ਦੇ ਵੀ ਨਹੀਂ ਸਕਣਾ ਗੁਰਬਾਣੀ ਨੂੰ। ਓਨਾ ਸਤਿਕਾਰ ਅਸੀਂ ਨਹੀਂ ਦੇ ਸਕਣਾ ਜਿੰਨਾ ਸਤਿਕਾਰ Baba Attar Singh ji ਮਹਾਂਪੁਰਖ Mastuana Sahib ਵਾਲਿਆਂ ਨੇ ਗੁਰਬਾਣੀ ਨੂੰ ਦਿੱਤਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਿੱਤਾ। ਪਿਆਰਿਓ, ਬੇਨਤੀ ਕਰਦੇ ਹਾਂ ਪਿਆਰਿਓ, 1911 ਦੀ ਇਹ ਗੱਲ ਹੈ ਜਦੋਂ ਜਾਰਜ ਪੰਚਮ, ਜਿਹਨੂੰ ਇੱਕ ਹੋਰ ਨਾਮ ਵੀ ਉਹਦਾ ਲਿਆ ਜਾਂਦਾ ਹੈ ਕਿੰਗ ਜਾਰਜ, ਇੰਗਲੈਂਡ ਦਾ ਉਹ ਰਾਜਾ ਸੀ ਤੇ ਉਹ ਉਹਨੀ ਦਿਨੀ ਭਾਰਤ ਆਇਆ ਹੋਇਆ ਸੀ ਦਿੱਲੀ ਦੇ ਵਿੱਚ, ਤੇ ਉਹਦੇ ਸਵਾਗਤ ਦੇ ਲਈ ਇੱਕ ਜਲੂਸ ਕੱਢਿਆ ਜਾਣਾ ਸੀ। ਆਪਾਂ ਕਹਿੰਦੇ ਉਹਦੇ welcome ਦੇ ਲਈ ਇੱਕ ਜਲੂਸ, ਜਲੂਸ ਸ਼ਬਦ ਜਿਹੜਾ ਨਾ ਇੱਕ ਸਵਾਗਤ ਦੇ ਲਈ, ਭਾਵ ਰੰਗ ਬਰੰਗੇ ਸੜਕਾਂ ਤੇ ਰੰਗ ਵਿਛਾ ਕੇ ਤੇ ਤਰ੍ਹਾਂ ਤਰ੍ਹਾਂ ਦੀਆਂ ਝਾਕੀਆਂ ਕੱਢ ਕੇ ਉਹਦਾ ਸਵਾਗਤ, ਪਰੇਡ ਹੋਣੀ ਸੀ ਇੱਕ ਵੱਡੀ, ਭਾਵ ਇੱਕ ਗੈਸਟ, ਇੱਕ ਮਹਿਮਾਨ ਬਣ ਕੇ ਆਇਆ ਸੀ ਭਾਰਤ ਦੇ ਵਿੱਚ, ਉਹਦਾ ਸਵਾਗਤ ਕਰਨਾ ਸੀ, ਉਹਨੂੰ ਵਿਖਾਉਣਾ ਸੀ ਸਾਡੇ ਭਾਰਤ ਦਾ ਜਿਹੜਾ ਕਲਚਰ ਕੀ ਹੈ। ਉਸ ਵਕਤ 1911 ਨੂੰ ਜਾਰਜ ਪੰਚਮ ਦਾ ਜਲੂਸ ਦਿੱਲੀ ਦੇ ਵਿੱਚ ਨਿਕਲਿਆ, ਭਾਵ ਉਹਦੇ ਸਵਾਗਤ ਦੇ ਵਿੱਚ ਇੱਕ ਪਰੇਡ ਰੱਖੀ ਗਈ ਸੀ।
ਤੇ ਸੰਤ Baba Attar Singh ji ਮਹਾਂਪੁਰਖ Mastuana Sahib ਵਾਲੇ, ਜਦੋਂ ਇਹ ਗੱਲ ਸਭ ਨੂੰ ਸੱਦਾ ਦਿੱਤਾ ਗਿਆ ਕਿ ਸਾਰਿਆਂ ਨੇ ਆਉਣਾ ਹੈ ਤੇ ਸਮੂਹ ਜਥੇਬੰਦੀਆਂ ਨੂੰ ਵੀ ਸੱਦਾ ਦਿੱਤਾ ਗਿਆ, ਤੇ ਉਹ ਇੱਕ ਸੱਦੇ ਦੇ ਵਿੱਚ Baba Attar Singh ji ਮਹਾਂਪੁਰਖ ਵੀ ਆਏ। ਹੁਣ ਸਮੂਹ ਜਥੇਬੰਦੀਆਂ ਇਕੱਠੇ ਹੋ ਗਈਆਂ ਜਿਹੜੀਆਂ ਨੇ Baba Attar Singh ji ਦੇ ਪਾਸ ਆਉਂਦੀਆਂ ਨੇ ਵੀ ਮਹਾਂਪੁਰਖੋ, ਆਪਾਂ ਵੀ ਪਰੇਡ ਦੇ ਵਿੱਚ ਚੱਲਣਾ ਹੈ, ਸ਼ਾਮਲ ਹੋਣਾ ਹੈ, ਤੇ ਇਹੋ ਜਿਹਾ ਆਪਾਂ ਕੀ ਕਰੀਏ, ਹੁਣ ਤੁਸੀਂ ਉਹ ਕੋਈ ਰਾਹ ਦੱਸੋ, ਸਾਡਾ ਤਾਂ ਜਿਹੜਾ ਹੈ ਕੁਝ ਵੀ ਦਿਮਾਗ ਕੰਮ ਨਹੀਂ ਕਰ ਰਿਹਾ ਵੀ ਆਖਰ ਇਹੋ ਜਿਹਾ ਕੀ ਕਰੀਏ ਤੇ ਆਪਾਂ ਜਾਣਾ ਵੀ ਜ਼ਰੂਰ ਹੈ। ਹੁਣ Baba Attar Singh ji ਮਹਾਂਪੁਰਖ Mastuana Sahib ਵਾਲੇ ਥੋੜ੍ਹਾ ਜਿਹਾ ਹੱਸ ਪਏ, ਕਿਉਂਕਿ ਜਥੇਬੰਦੀਆਂ ਨੂੰ ਇਸ ਚੀਜ਼ ਦਾ ਪਤਾ ਸੀ ਵੀ ਆਪਣੇ ਵਿੱਚੋਂ ਸੂਝਵਾਨ ਔਰ ਸੁਲਝੇ ਹੋਏ ਔਰ ਗੁਰੂ ਗ੍ਰੰਥ ਸਾਹਿਬ ਜੀ ਦੀ ਵੱਡੀ ਵਡਿਆਈ ਕਰਨ ਵਾਲੇ ਔਰ ਕਿਤੇ ਨਾ ਕਿਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦਾ ਮਹਾਨ ਪ੍ਰਚਾਰ ਕਰਨ ਵਾਲੇ ਇੱਕ ਅਨਮੋਲ ਰਤਨ, ਇੱਕ ਪੰਥ ਦਾ ਮਹਾਨ ਹੀਰਾ ਸਾਡੇ ਵਿੱਚ ਮੌਜੂਦ ਹੈ ਤੇ ਉਹ ਹੈ Mastuana Sahib ਵਾਲੇ। ਵੀ ਆਪਾਂ ਇਹਨਾਂ ਨਾਲ ਚੱਲਾਂਗੇ। ਜਿਹੜੇ ਸਿੱਖ ਰਾਜੇ ਸੀ ਉਹ ਵੀ ਸਾਰੇ ਇਕੱਤਰਿਤ ਹੋ ਗਏ, ਉਹ ਕਹਿੰਦੇ ਵੀ ਆਪਾਂ ਤੇ Baba Attar Singh ji ਨਾਲ ਚੱਲਾਂਗੇ Mastuana Sahib ਵਾਲਿਆਂ ਨਾਲ, ਤੇ ਜਿਵੇਂ ਬਾਬਾ ਜੀ ਕਰਨਗੇ ਉਹ ਉਵੇਂ ਹੀ ਆਪਾਂ ਕਰਾਂਗੇ। ਤੇ ਹੁਣ ਸਾਧ ਸੰਗਤ ਵੱਖੋ ਵੱਖਰੇ ਲੋਕਾਂ ਨੇ ਆਪੋ ਆਪਣੀਆਂ ਝਾਕੀਆਂ ਤਿਆਰ ਕੀਤੀਆਂ, ਪਰ ਆਖਰ Baba Attar Singh ji ਦੇ ਪਾਸ ਜਦੋਂ ਆ ਕੇ ਇਹਨਾਂ ਨੇ ਗੱਲਬਾਤ ਰੱਖੀ, ਬਾਬਾ ਜੀ ਥੋੜ੍ਹਾ ਜਿਹਾ ਮੁਸਕਰਾਏ ਤੇ ਉਹਨਾਂ ਨੇ ਇੱਕੋ ਗੱਲ ਕਹੀ, ਕਹਿੰਦੇ ਫਿਰ ਜਾਣਾ ਤੇ ਜ਼ਰੂਰ ਹੈ ਪਰ ਸਾਡੀਆਂ ਕੁਝ ਸ਼ਰਤਾਂ ਨੇ। ਕਹਿੰਦੇ ਬਾਬਾ ਜੀ ਤੁਸੀਂ ਦੱਸੋ ਕੀ ਸ਼ਰਤਾਂ ਨੇ। ਇੱਕ ਹਾਥੀ ਮੰਗਾਇਆ ਗਿਆ, ਉਹਨੂੰ ਚੰਗੀ ਤਰ੍ਹਾਂ ਇਸ਼ਨਾਨ ਕਰਵਾਇਆ ਗਿਆ, ਇੱਕ ਪਾਲਕੀ ਸਾਹਿਬ ਤਖਤ ਉਹ ਹਾਥੀ ਦੀ ਪਿੱਠ ਤੇ ਕਸਿਆ ਗਿਆ ਉੱਪਰ। ਤੇ ਮਹਾਂਪੁਰਖ ਕਹਿੰਦੇ ਵੀ ਅਸੀਂ ਜਾਵਾਂਗੇ ਗੁਰੂ ਮਹਾਰਾਜ ਨੂੰ ਚੌਰ ਸਾਹਿਬ ਕਰਦੇ ਤੇ ਤੁਸੀਂ ਗੁਰਬਾਣੀ ਦੇ ਸ਼ਬਦ ਗਾਉਂਦਿਆਂ ਨੇ ਜਾਣਾ ਹੈ। ਤੇ ਪਿਆਰਿਓ ਉਸੇ ਤਰ੍ਹਾਂ ਹੋਇਆ। ਤੇ ਕੋਈ ਕਿਵੇਂ ਆਇਆ, ਕੋਈ ਕਿਸੇ ਨੇ ਕਿਵੇਂ ਝਾਕੀ ਕੱਢੀ, ਕਿਸੇ ਨੇ ਕਿਵੇਂ ਝਾਕੀ ਕੱਢੀ। 1911 ਦੀ ਉਹ ਪਰੇਡ ਜਿਹੜੀ ਹੈ, ਜਾਰਜ ਪੰਚਮ ਕਿੰਗ ਜੋਰਜ ਵੀ ਜਿਹਨੂੰ ਕਿਹਾ ਜਾਂਦਾ ਹੈ, ਉਹ ਰਾਜੇ ਦਾ ਸਵਾਗਤ ਕਰਨ ਦੇ ਲਈ Baba Attar Singh ji ਕਹਿੰਦੇ ਉਸ ਪਰੇਡ ਦੇ ਵਿੱਚ ਸ਼ਾਮਲ ਹੋਏ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਚੌਰ ਕਰ ਰਹੇ ਨੇ, ਚੌਰ ਸਾਹਿਬ ਦੀ ਸੇਵਾ ਕਰਦੇ ਨੇ, ਉੱਪਰ ਪਾਲਕੀ ਸਾਹਿਬ ਦੇ ਵਿੱਚ ਮੌਜੂਦ ਨੇ, ਜੋ ਹਾਥੀ ਦੇ ਉੱਪਰ ਪਾਲਕੀ ਸਾਹਿਬ ਹੈ। ਜਦੋਂ ਜਾਰਜ ਪੰਚਮ ਦੇ ਸਾਹਮਣੇ ਆਏ ਤੇ ਉਹਨਾਂ ਨੇ ਇਹ ਗੱਲ ਕਹਿ ਦਿੱਤੀ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਇਹ ਝੂਠੇ ਰਾਜੇ ਨੇ, ਇਹ ਰਾਜੇ ਜਿਹੜੇ ਨੇ ਚਾਰ ਦਿਨ ਦੇ, ਕੋ ਹਰ ਸਮਾਨ ਰਹੀ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਉਹਨਾਂ ਨੇ ਕਿਹਾ ਵੀ ਇਹ ਝੂਠੇ ਰਾਜੇ ਚਾਰ ਦਿਨ ਦੇ, ਇੱਕੋ ਹੀ ਰਾਜਾ ਸੱਚਾ ਹੈ, ਉਹ ਹੈ ਕੇਵਲ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਇਸ ਰਾਜੇ ਤੋਂ ਉੱਤੇ, ਇਸ ਮਹਾਰਾਜੇ ਤੋਂ ਉੱਤੇ ਕੋਈ ਹੋਰ ਰਾਜਾ ਹੈ ਹੀ ਨਹੀਂ।
ਕਿੰਗ ਜਾਰਜ ਨੂੰ ਇਹ ਗੱਲ ਸਮਝ ਆ ਗਈ ਸੀ ਵੀ ਕਿਤੇ ਨਾ ਕਿਤੇ ਜਿਹੜੀ ਸੱਚਾਈ ਹੈ। ਕਿੰਗ ਜਾਰਜ ਖੜਾ ਨਹੀਂ ਸੀ ਹੋਇਆ ਆਪਣੀ ਕੁਰਸੀ ਤੋਂ, ਕਿੰਨੀਆਂ ਝਾਕੀਆਂ ਨਿਕਲੀਆਂ, ਪਰ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਪਰ ਪਾਲਕੀ ਵਿੱਚ ਸੁਸ਼ੋਭਿਤ ਦੇਖਿਆ, Baba Attar Singh ji ਮਹਾਂਪੁਰਖਾਂ ਨੂੰ ਚੌਰ ਸਾਹਿਬ ਕਰਦੇ ਵੇਖਿਆ, ਉਹ ਵੀ ਕੁਰਸੀ ਤੋਂ ਆਪਣੇ ਉੱਠ ਕੇ ਖੜਾ ਹੋ ਗਿਆ ਸੀ, ਖਲੋ ਗਿਆ ਸੀ। ਇੱਥੋਂ ਪਤਾ ਲੱਗਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਤਿਕਾਰ ਜਿਹੜਾ ਹੈ ਉਹ ਇੱਕ ਵੱਖਰਾ ਕਰਵਾਇਆ ਕੀਤਾ ਗਿਆ, ਗੁਰੂ ਮਹਾਰਾਜ ਜੀ ਦਾ ਵੱਡਾ ਅਦਬ ਕੀਤਾ ਗਿਆ ਪਿਆਰਿਓ। ਤੇ Baba Attar Singh ji ਮਹਾਂਪੁਰਖਾਂ ਨੇ ਇੱਕ ਐਸੀ ਜਿਹੜੀ ਆ ਤਕਨੀਕ ਬਣਾਈ ਕਿ ਕਿੰਗ ਜਾਰਜ ਵੀ ਆਪਣੇ ਆਪ ਨੂੰ ਨਹੀਂ ਰੋਕ ਸਕਿਆ, ਜਾਰਜ ਪੰਚਮ ਵੀ ਆਪਣੇ ਆਪ ਨੂੰ ਨਹੀਂ ਰੋਕ ਸਕਿਆ, ਗੁਰੂ ਦੇ ਸਤਿਕਾਰ ਦੇ ਵਿੱਚ ਖੜਾ ਹੋ ਗਿਆ। ਪਿਆਰਿਓ, ਉਹਦੇ ਮਨ ਦੇ ਵਿੱਚ ਇਹ ਭਾਵਨਾ ਆਈ ਵੀ ਨਹੀਂ। ਉਸ ਦੇ ਵਿੱਚ ਜੋ ਸੰਤ ਜੀ ਦਾ ਜਲੂਸ ਅਤੇ ਦਰਬਾਰ ਸਾਹਿਬ ਦੇ ਵਿੱਚ ਸਨਮਾਨ ਹੋਇਆ ਸੀ, ਉਹ ਬਹੁਤ ਹੀ ਸਲਾਹਣਯੋਗ ਸੀ। ਉਹਨੂੰ ਜਿੰਨਾ ਸਲਾਹ ਦਈਏ ਓਨਾ ਥੋੜ੍ਹਾ ਆ। ਇਹ ਸਮਾਗਮ 1911 ਈਸਵੀ ਨੂੰ ਦਿੱਲੀ ਦੇ ਵਿੱਚ ਹੋਇਆ ਸੀ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਖਿਮਾ ਕਰਨੀ, ਇੱਕ ਹਾਥੀ ਦੇ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ। ਸੰਤ Baba Attar Singh ji ਮਹਾਂਪੁਰਖ ਤਾਬੇ ਬੈਠੇ ਚੌਰ ਸਾਹਿਬ ਕਰਦੇ ਨੇ। ਜਾਰਜ ਪੰਚਮ ਅਤੇ ਵਾਇਸਰਾਏ ਹਿੰਦ ਖੁਦ ਹੈਰਾਨ ਹੋ ਗਏ, ਪ੍ਰਸੰਨ ਸਨ ਕਿ ਬਹੁਤ ਪੂਰਨ ਸੰਤਾਂ ਦੇ ਦਰਸ਼ਨ ਹੋਏ ਨੇ ਤੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਉੱਪਰ ਪਾਲਕੀ ਸਾਹਿਬ ਦੇ ਵਿੱਚ ਸੁਸ਼ੋਭਿਤ ਨੇ ਪਿਆਰਿਓ। ਤੇ ਯਾਦ ਰੱਖਿਓ ਵੀ ਉਹ ਜਿਹੜਾ ਸਮਾਂ ਸੀ ਉਹ ਇੱਕ ਅਜਿਹਾ ਸਮਾਂ ਸੀ ਜਿੱਥੇ ਰਾਜਿਆਂ ਦੇ ਖਿਲਾਫ ਗੱਲ ਕਰਨੀ ਇੱਕ ਹਕੂਮਤ ਤੋਂ ਬਾਗੀ ਹੋਣਾ ਸੀ, ਪਰ Baba Attar Singh ji ਬਿਲਕੁਲ ਨਹੀਂ ਘਬਰਾਏ। ਉਹਨਾਂ ਨੇ ਸ਼ਰੇਆਮ ਕਹਿ ਦਿੱਤਾ, ਇਹ ਸਾਰੇ ਰਾਜੇ ਝੂਠੇ 4 ਦਿਨ ਦੇ ਨੇ, ਇਹ 4 ਦਿਨਾਂ ਦੇ ਝੂਠੇ ਰਾਜੇ ਨੇ, ਕੇਵਲ ਗੁਰੂ ਹੀ ਇੱਕ ਸੱਚਾ ਰਾਜਾ ਹੈ, ਇੱਕ ਮਹਾਨ ਰਾਜਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਇੱਦਾਂ ਕੀਤਾ ਬਾਬਾ ਜੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।